ਸਤਿ ਸ਼੍ਰੀ ਅਕਾਲ ਜੀ। Priya cloth house 'ਚ ਆਪ ਸਾਰੇ ਮੇਰੇ ਵੀਰ ਭਰਾਵਾਂ ਦਾ ਸਵਾਗਤ ਹੈ। ਜੋ ਵੀ ਸਾਡੀ ਵੀਡੀਓ ਦੇਖ ਰਹੇ ਆ, ਹਮੇਸ਼ਾ ਹੀ ਤੁਸੀਂ ਸਾਡੀ ਵੀਡੀਓ ਨੂੰ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਹੈ। ਇਸ ਵਾਰ ਫੇਰ ਅਸੀਂ ਲੈ ਕੇ ਆਏ ਹਾਂ ਇੱਕ ਬਹੁਤ ਹੀ ਭਾਰੀ ਸੇਲ। ਸਰਦੀਆਂ ਦੇ ਮੌਸਮ ਨੂੰ ਧਿਆਨ ਵਿੱਚ ਰੱਖਦੇ ਹੋਏ ਬਹੁਤ ਭਾਰੀ ਸੇਲ ਲਗਾ ਚੁੱਕੇ ਹਾਂ, ਜਿਹਦੇ ਵਿੱਚ ਕਿ ਹਰੇਕ ਤਰ੍ਹਾਂ ਦਾ ਗਰਮ ਸੂਟ ਅਸੀਂ ਬਹੁਤ ਹੀ ਘੱਟ ਰੇਟਾਂ ਵਿੱਚ ਦੇ ਰਹੇ ਹਾਂ। ਪੰਜ ਸੌ ਵਾਲਾ ਸੂਟ ਸਿਰਫ ਢਾਈ ਸੌ ਰੁਪਏ ਦੇ ਵਿੱਚ। ਆਜੋ, ਤੁਹਾਨੂੰ ਮੈਂ ਦਿਖਾਉਂਦਾ ਕਿਹੜੇ ਕਿਹੜੇ ਰੇਟਾਂ ਦੀ ਕਿਹੜੇ ਕਿਹੜੇ ਵੈਰਾਈਟੀ ਹੋ ਚੁੱਕੀ ਹੈ। ਆ ਦੇਖੋ, ਕੈਸ਼ਮੀਲੋਨ ਚੈੱਕ, ਜਿਹੜਾ ਕਿ ਮਾਰਕੀਟ ਦੇ ਵਿੱਚ ਦੋ ਸੌ ਰੁਪਏ ਦਾ ਵਿਕ ਰਿਹਾ। ਸਾਰਾ ਕੈਸ਼ਮੀਲੋਨ ਚੈੱਕ ਆ, ਦੋ ਸੌ ਰੁਪਏ ਦਾ ਵਿਕ ਰਿਹਾ, ਅਸੀਂ ਦੇ ਰਹੇ ਹਾਂ ਸਿਰਫ ਡੇਢ ਸੌ ਰੁਪਏ ਦੇ ਵਿੱਚ। ਡੇਢ ਸੌ ਰੁਪਏ ਦੇ ਵਿੱਚ ਕੈਸ਼ਮੀਲੋਨ ਚੈੱਕ, ਬਹੁਤ ਹੀ ਘੱਟ ਰੇਟਾਂ ਦੇ ਵਿੱਚ। ਇਸ ਤੋਂ ਇਲਾਵਾ ਸਲੀਨ ਵਰਕ ਵਾਲੀ, ਜਿਹੜੀ ਕਿ ਮਾਰਕੀਟ ਵਿੱਚ ਬਹੁਤ ਜ਼ਿਆਦਾ ਡਿਮਾਂਡ ਆ। ਸਾਰੇ ਕਲਰ ਤੁਹਾਡੇ ਕੋਲ ਪਏ ਆ, ਸਾਰੇ ਕਲਰ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੇ ਸੋਹਣੇ ਰੰਗਾਂ 'ਚ ਆ। ਇਹ ਪੰਜ ਸੌ ਵਾਲਾ ਸੂਟ ਅਸੀਂ ਕਰਤਾ ਸਿਰਫ ਢਾਈ ਸੌ ਰੁਪਏ ਦੇ ਵਿੱਚ। ਢਾਈ ਸੌ ਰੁਪਏ ਦੇ ਵਿੱਚ ਸਲੀਨ ਵਾਲਾ ਸੀਕੁਐਂਸੀ ਵਰਕ। ਇਸ ਤੋਂ ਇਲਾਵਾ ਵੈਲਵਟ ਮੈਚਿੰਗ, ਜਿਹੜੀ ਕਿ ਬਹੁਤ ਜ਼ਿਆਦਾ ਡਿਮਾਂਡ ਆ ਸਰਦੀਆਂ ਦੇ ਵਿੱਚ, ਪੰਜ ਸੌ, ਚਾਰ ਸੌ, ਛੇ ਸੌ, ਚਾਰ ਸੌ ਦਾ ਵਿਕ ਰਿਹਾ। ਡਿਜ਼ਾਈਨ ਦੇਖੋ, ਸਾਰੇ ਇੱਕ ਤੋਂ ਇੱਕ ਡਿਜ਼ਾਈਨ ਆ। ਅਸੀਂ ਸਿਰਫ ਕੀਤਾ ਹੈ ਢਾਈ ਸੌ ਰੁਪਏ ਦੇ ਵਿੱਚ। ਪੰਜ ਸੌ ਵਾਲਾ ਸੂਟ ਸਿਰਫ ਢਾਈ ਸੌ ਰੁਪਏ ਦੇ ਵਿੱਚ, ਯਾਨੀ ਕਿ ਜਿੱਥੇ ਕਿ ਇੱਕ ਸੂਟ ਮਿਲਣਾ ਸੀ ਪੰਜ ਸੌ ਦੇ, ਦੋ ਸੂਟ ਦੇ ਰਹੇ ਹਾਂ ਢਾਈ ਸੌ ਰੁਪਏ ਦੇ ਵਿੱਚ ਵੈਲਵਟ ਮੈਚਿੰਗ। ਇਸ ਤੋਂ ਇਲਾਵਾ ਗਰਮ ਸ਼ਾਲ ਸੂਟ, ਸਾਰਾ ਆਲ ਓਵਰ ਪੰਜ ਮੀਟਰ ਕੱਪੜਾ ਨਾਲ ਸ਼ਾਲ, ਜਿਹੜਾ ਕਿ ਮਾਰਕੀਟ ਵਿੱਚ ਕੋਈ ਪੰਜ ਸੌ, ਕੋਈ ਛੇ ਸੌ, ਸੱਤ ਸੌ ਵੇਚ ਰਿਹਾ, ਅਸੀਂ ਦੇ ਰਹੇ ਹਾਂ ਸਿਰਫ ਤਾਂ ਸਿਰਫ ਢਾਈ ਸੌ ਰੁਪਏ ਦੇ ਵਿੱਚ ਸੇਲ ਦੇ ਰੂਪ ਦੇ ਵਿੱਚ। ਬਹੁਤ ਭਾਰੀ ਸੇਲ ਆ, ਸਿਰਫ ਢਾਈ ਸੌ ਰੁਪਏ ਦੇ ਵਿੱਚ ਗਰਮ ਸ਼ਾਲ ਸੂਟ। ਇਸ ਤੋਂ ਇਲਾਵਾ ਵੈਲਵਟ ਦਾ ਕਾਟਰੇਜ ਮੈਚਿੰਗ, ਜਿਹੜੀ ਕਿ ਬਹੁਤ ਜ਼ਿਆਦਾ ਸਰਦੀਆਂ ਦੇ ਮੌਸਮ ਦੇ ਵਿੱਚ ਵਿਕ ਰਹੀ ਹੈ। ਕਾਟਰੇਜ ਮੈਚਿੰਗ, ਜਿਹੜਾ ਕਿ ਸੱਤ ਸੌ ਅੱਠ ਸੌ ਰੁਪਏ ਦਾ ਸੂਟ ਵਿਕ ਰਿਹਾ। ਕਾਟਰੇਜ ਮੈਚਿੰਗ, ਕਾਟਰੇਜ ਦੀ ਸਲਵਾਰ ਆ, ਕਾਟਰੇਜ ਦੀ ਸ਼ਰਟ ਆ। ਅਸੀਂ ਦੇ ਰਹੇ ਹਾਂ ਸਿਰਫ ਚਾਰ ਸੌ ਰੁਪਏ ਦੇ ਵਿੱਚ। ਸਿਰਫ ਚਾਰ ਸੌ ਰੁਪਏ ਦੇ ਵਿੱਚ ਅੱਠ ਸੌ ਰੁਪਏ ਵਾਲਾ, ਨੌ ਸੌ ਰੁਪਏ ਵਾਲਾ, ਸੱਤ ਸੌ ਰੁਪਏ ਵਾਲਾ ਸੂਟ ਸਿਰਫ ਚਾਰ ਸੌ ਰੁਪਏ ਦੇ ਵਿੱਚ ਕਾਟਰੇਜ। ਇਸ ਤੋਂ ਇਲਾਵਾ ਡਿਜ਼ਾਈਨਰ ਪੀਸ, ਜਿਹੜਾ ਕਿ ਕੋਈ ਮਾਰਕੀਟ ਦੇ ਵਿੱਚ ਨੌ ਸੌ, ਅੱਠ ਸੌ, ਸੱਤ ਸੌ ਦਾ ਵੇਚ ਰਿਹਾ ਸੀ, ਦੇ ਰਹੇ ਹਾਂ ਸਿਰਫ ਚਾਰ ਸੌ ਰੁਪਏ ਦੇ ਵਿੱਚ ਡਿਜ਼ਾਈਨਰ ਪੀਸ। ਗਰਮ ਸ਼ਾਲ ਸੂਟ ਡਿਜ਼ਾਈਨਰ ਪੀਸ, ਜਿਹੜਾ ਕਿ ਬਹੁਤ ਹੀ ਜ਼ਿਆਦਾ ਡਿਜ਼ਾਈਨਾਂ ਦੇ ਵਿੱਚ ਸਾਡੇ ਕੋਲ ਉਪਲਬਧ ਆ। ਬਹੁਤ ਡਿਜ਼ਾਈਨ ਸਾਡੇ ਕੋਲ ਆ ਚੁੱਕੇ ਆ, ਅੱਛੇ ਅੱਛੇ ਡਿਜ਼ਾਈਨ, ਬਹੁਤ ਗਰਮ ਸੂਟ, ਬੜੇ ਹੀ ਵਧੀਆ ਡਿਜ਼ਾਈਨਾਂ ਦੇ ਵਿੱਚ, ਬਹੁਤ ਹੀ ਘੱਟ ਰੇਟਾਂ ਦੇ ਵਿੱਚ। ਇਸ ਤੋਂ ਇਲਾਵਾ ਗਰਮ ਪਸ਼ਮੀਨੇ ਦਾ ਸ਼ਾਲ ਸੂਟ, ਜਿਹੜਾ ਕਿ ਮਾਰਕੀਟ ਦੇ ਵਿੱਚ ਹਜ਼ਾਰ ਬਾਰਾਂ ਸੌ ਰੁਪਏ ਦਾ ਵਿਕ ਰਿਹਾ, ਗਰਮ ਵੂਲ ਦੇ ਵਿੱਚ, ਜਿਹਨੂੰ ਕਿ ਟੂਸ਼ ਪਸ਼ਮੀਨਾ ਬੋਲਦੇ ਆ।
ਸਾਰਾ ਸੂਟ ਨਾਲ ਸ਼ਾਲ ਬਹੁਤ ਹੀ ਭਾਰਾ। ਅਸੀਂ ਦੇ ਰਹੇ ਹਾਂ ਸਿਰਫ ਨੌ ਸੌ, ਹਜ਼ਾਰ, ਬਾਰਾਂ ਸੌ ਵਾਲਾ ਸੂਟ ਸਿਰਫ ਸਾਢੇ ਛੇ ਸੌ ਰੁਪਏ ਦੇ ਵਿੱਚ। ਟੂਸ਼ ਪਸ਼ਮੀਨਾ, ਟੂਸ਼ ਪਸ਼ਮੀਨੇ ਦੇ ਵਿੱਚ ਸਾਰੇ ਡਿਜ਼ਾਈਨ ਸਾਡੇ ਕੋਲ ਆ ਚੁੱਕੇ ਆ। ਸਾਰੇ ਡਿਜ਼ਾਈਨ ਇੱਕ ਤੋਂ ਇੱਕ ਡਿਜ਼ਾਈਨਾਂ ਦੇ ਵਿੱਚ ਸਾਡੇ ਕੋਲ ਆ ਚੁੱਕੇ ਆ, ਬਹੁਤ ਹੀ ਵਧੀਆ। ਇਸ ਲਈ ਇਸ ਤੋਂ ਇਲਾਵਾ ਕੁੱਲੂ ਵਰਕ ਵਾਲਾ ਸੂਟ, ਜਿਹੜਾ ਕਿ ਮਾਰਕੀਟ ਦੇ ਵਿੱਚ ਬਾਰਾਂ ਪੰਦਰਾਂ ਸੌ ਰੁਪਏ ਦਾ ਵਿਕ ਰਿਹਾ, ਬਾਰਾਂ ਪੰਦਰਾਂ ਸੌ ਰੁਪਏ ਦੇ ਵਿੱਚ ਕੁੱਲੂ ਵਾਲਾ ਡਿਜ਼ਾਈਨ ਪੀਸ ਅਸੀਂ ਦੇ ਰਹੇ ਹਾਂ ਸਿਰਫ ਤੇ ਸਿਰਫ ਪੰਜ ਸੌ ਰੁਪਏ ਦੇ ਵਿੱਚ। ਬਾਰਾਂ ਸੋਲਾਂ ਸੂਟ ਪੰਜ ਸੌ ਰੁਪਏ ਦੇ ਵਿੱਚ, ਕੁੱਲੂ ਵਾਲਾ ਸੂਟ, ਕੁੱਲੂ ਵਰਕ, ਬਹੁਤ ਹੀ ਡਿਜ਼ਾਈਨਰ ਪੀਸ, ਬਹੁਤ ਜ਼ਿਆਦਾ ਡਿਮਾਂਡ ਆ। ਇਸ ਤੋਂ ਇਲਾਵਾ ਵਰਕ ਵਾਲੇ ਸੂਟ, ਜਿਹੜੇ ਕਿ ਮਾਰਕੀਟ ਦੇ ਵਿੱਚ ਕੋਈ ਬਾਰਾਂ ਸੌ, ਕੋਈ ਪੰਦਰਾਂ ਸੌ, ਕੋਈ ਦੋ ਹਜ਼ਾਰ ਦਾ ਵੇ- ਵੇਚ ਰਿਹਾ, ਅਸੀਂ ਦੇ ਰਹੇ ਹਾਂ ਸਿਰਫ ਤੇ ਸਿਰਫ ਸਿਰਫ ਤੇ ਸਿਰਫ ਅੱਠ ਸੌ ਰੁਪਏ ਦੇ ਵਿੱਚ। ਅੱਠ ਸੌ ਰੁਪਏ ਦੇ ਵਿੱਚ ਡਿਜ਼ਾਈਨਰ ਕਢਾਈ ਵਾਲੇ ਪੀਸ, ਬਹੁਤ ਹੀ ਨਾਲ ਸ਼ਾਲ ਪਸ਼ਮੀਨੇ ਦਾ, ਵਰਕ ਵਾਲਾ ਸੂਟ, ਬਹੁਤ ਹੀ ਜ਼ਿਆਦਾ ਡਿਜ਼ਾਈਨਰ ਦੇ ਸਾਡੇ ਕੋਲ ਡਿਜ਼ਾਈਨ ਬਹੁਤ ਜ਼ਿਆਦਾ ਆ ਚੁੱਕੇ ਆ, ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨਾਂ ਦੇ ਵਿੱਚ। ਪੰਦਰਾਂ ਸੋਲਾਂ ਸੌ ਸਿਰਫ ਤਾਂ ਸਿਰਫ ਅੱਠ ਸੌ ਰੁਪਏ ਦੇ ਵਿੱਚ, ਅੱਠ ਸੌ ਰੁਪਏ ਦੇ ਵਿੱਚ ਗਰਮ ਫੈਂਸੀ ਸੂਟ ਸ਼ਾਲ ਨਾਲ। ਇਸ ਤੋਂ ਇਲਾਵਾ ਆਹ ਸਾਰੇ ਡਿਜ਼ਾਈਨ ਸਾਡੇ ਕੋਲ ਆ ਚੁੱਕੇ ਆ, ਸਾਰੇ ਦੇ ਸਾਰੇ ਡਿਜ਼ਾਈਨ, ਇੱਕ ਤੋਂ ਇੱਕ ਡਿਜ਼ਾਈਨ। ਇਸ ਤੋਂ ਇਲਾਵਾ ਮੇਰੇ ਵੀਰਾਂ ਦਾ ਵੀ ਪਸ਼ਮੀਨਾ ਕੁੜਤਾ ਪਜਾਮਾ, ਜਿਹੜਾ ਕਿ ਮਾਰਕੀਟ ਦੇ ਵਿੱਚ ਛੇ ਸੌ ਪੰਜ ਸੌ ਰੁਪਏ ਦਾ ਵਿਕ ਰਿਹਾ, ਅਸੀਂ ਦੇ ਰਹੇ ਹਾਂ ਸਿਰਫ ਸਿਰਫ ਪੰਜ ਮੀਟਰ ਪਸ਼ਮੀਨਾ ਸਾਢੇ ਤਿੰਨ ਸੌ ਰੁਪਏ ਦੇ ਵਿੱਚ, ਸਾਢੇ ਤਿੰਨ ਸੌ ਰੁਪਏ ਦੇ ਵਿੱਚ। ਡਿਜ਼ਾਈਨ ਸਾਡੇ ਕੋਲ ਕਲਰ ਬਹੁਤ ਜ਼ਿਆਦਾ ਆ ਚੁੱਕੇ ਆ। ਹੌਟ ਵੂਲ ਦੇ ਵਿੱਚ ਅਸੀਂ ਦੇ ਰਹੇ ਹਾਂ ਕੱਪੜਾ ਪਿਓਰ ਪਸ਼ਮੀਨਾ, ਪੰਜ ਮੀਟਰ ਕੱਪੜਾ ਸਾਢੇ ਤਿੰਨ ਸੌ ਰੁਪਏ ਦੇ ਵਿੱਚ। ਬਹੁਤ ਹੀ ਡਿਜ਼ਾਈਨਰ ਵਿੱਚ, ਬਹੁਤ ਹੀ ਜ਼ਿਆਦਾ ਰੇਟਾਂ ਦੇ ਵਿੱਚ ਅਸੀਂ ਡਿਫਰੈਂਸ ਪਾ ਰਹੇ ਹਾਂ। ਇਸ ਵਾਰ ਸਾਡੇ ਕੋਲ ਸਟਾਕ ਬਹੁਤ ਜ਼ਿਆਦਾ ਆ ਚੁੱਕਿਆ। ਸ਼ਾਲ, ਜਿਹੜਾ ਕਿ ਗਰਮ ਸ਼ਾਲ ਸਰਦੀਆਂ ਦੇ ਵਿੱਚ ਸਭ ਤੋਂ ਜ਼ਿਆਦਾ ਵਿਕ ਰਿਹਾ, ਡੇਢ ਸੌ ਰੁਪਏ ਦੇ ਵਿੱਚ। ਡੇਢ ਸੌ ਰੁਪਏ ਦੇ ਵਿੱਚ ਸ਼ਾਲ, ਜਿਹੜਾ ਕਿ ਤਿੰਨ ਸੌ ਸਾਢੇ ਤਿੰਨ ਸੌ ਰੁਪਏ ਵਿਕ ਰਿਹਾ, ਡੇਢ ਸੌ ਰੁਪਏ ਦੇ ਵਿੱਚ ਸ਼ਾਲ, ਗਰਮ ਸ਼ਾਲ। ਊੜੇ ਆੜਾ ਵਾਲਾ ਜਿਹੜਾ ਸ਼ਾਲ ਕੀ ਬਹੁਤ ਫੇਮਸ ਆ, ਜਿਹੜੇ ਕਿ ਲੋਕਾਂ ਨੇ ਬਹੁਤ ਲੁੱਟ ਮਚਾ ਰੱਖੀ ਹੈ, ਜਿਹੜਾ ਕਿ ਪੰਜ ਸੌ ਛੇ ਸੌ ਰੁਪਏ ਵੇਚ ਰਿਹਾ, ਅਸੀਂ ਸਿਰਫ ਦੇ ਰਹੇ ਹਾਂ ਸਾਢੇ ਤਿੰਨ ਸੌ ਰੁਪਏ ਦੋ, ਸਾਢੇ ਤਿੰਨ ਸੌ ਰੁਪਏ ਦੇ ਵਿੱਚ ਸ਼ਾਲ ਸੂਟ, ਊੜੇ ਆੜਾ ਵਾਲਾ ਸ਼ਾਲ। ਵਰਕ ਵਾਲਾ, ਜਿਹੜਾ ਕਿ ਮੇਰੇ ਵੀਰ ਭਰਾ ਸਾਰੇ ਲੈਂਦੇ ਆ, ਲੇਡੀਜ਼ ਵੀ ਆ, ਜਿਹੜਾ ਕਿ ਛੇ ਸੌ ਸੱਤ ਸੌ ਰੁਪਏ ਦਾ ਵਿਕ ਰਿਹਾ, ਅਸੀਂ ਦੇ ਰਹੇ ਹਾਂ ਸਿਰਫ ਢਾਈ ਸੌ ਰੁਪਏ ਦੇ ਵਿੱਚ ਸਟੋਲ। ਢਾਈ ਸੌ ਰੁਪਏ ਦੇ ਵਿੱਚ ਬਹੁਤ ਜ਼ਿਆਦਾ ਸਾਰਾ ਹੈਵੀ ਸਟੋਲ। ਇਸ ਤੋਂ ਇਲਾਵਾ ਆ ਸ਼ਾਲ ਕੋਈ ਢਾਈ ਸੌ ਦਾ, ਕੋਈ ਦੋ ਸੌ ਦਾ, ਕੋਈ ਤਿੰਨ ਸੌ ਦਾ, ਅਸੀਂ ਸਾਰਿਆਂ ਦਾ ਰੇਟ ਬਹੁਤ ਹੀ ਜ਼ਿਆਦਾ ਘੱਟ ਰੇਟਾਂ ਦੇ ਵਿੱਚ ਕੀਤਾ। ਡੱਬੀ ਵਾਲਾ ਸ਼ਾਲ ਸਿਰਫ ਡੇਢ ਸੌ ਰੁਪਏ ਦੇ ਵਿੱਚ, ਸਾਢੇ ਤਿੰਨ ਸੌ ਵਾਲਾ ਡੇਢ ਸੌ ਰੁਪਏ ਦੇ ਵਿੱਚ। ਇਸ ਲਈ ਮੇਰੇ ਸਾਰੇ ਮੇਰੇ ਵੀਰ ਭਰਾਵਾਂ ਨੂੰ ਬੇਨਤੀ ਆ ਵੀ ਕਿਤੇ ਵੀ ਜਾਣ ਦੀ ਲੋੜ ਨਹੀਂ, ਲੁਧਿਆਣਾ, ਅੰਮ੍ਰਿਤਸਰ, ਬਠਿੰਡੇ ਕਿਤੇ ਜਾਣ ਦੀ ਲੋੜ ਨਹੀਂ। ਅਸੀਂ ਉਹਨਾਂ ਵਾਲਾ ਰੇਟ ਅਸੀਂ ਇੱਥੇ ਆਪਣੇ ਸ਼ਹਿਰ ਕੋਟਕਪੂਰੇ ਦੇ ਵਿੱਚ ਸਿਰਫ priya cloth house ਦੇ ਵਿੱਚ ਦੇ ਰਹੇ ਹਾਂ, ਜਿਹੜਾ ਕਿ ਹੋਲਸੇਲ ਕੱਪੜੇ ਦਾ ਇੱਕੋ ਇੱਕੋ ਸ਼ੋਰੂਮ ਆ ਆਪਣੇ ਜ਼ਿਲ੍ਹੇ ਦੇ ਵਿੱਚ। ਇਸ ਲਈ ਜਦੋਂ ਵੀ ਸ਼ਾਪਿੰਗ ਕਰਨੀ ਆ, priya cloth house ਨੂੰ ਹਮੇਸ਼ਾ ਯਾਦ ਰੱਖੋ, ਕਿਉਂਕਿ ਅਸੀਂ ਦੇ ਰਹੇ ਹਾਂ ਸਭ ਤੋਂ ਰੇਟ ਘੱਟ, ਸਭ ਤੋਂ ਰੇਟ ਘੱਟ ਤੇ ਕੁਆਲਿਟੀ 'ਚ ਵਧੀਆ। ਇਸ ਲਈ ਹਮੇਸ਼ਾ ਯਾਦ ਰੱਖੋ priya cloth house. ਸਾਡੀ ਜੋ ਵੀਡੀਓ ਨੂੰ, ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸੈਂਡ ਕਰੋ, ਜਾਂ ਤਾਂ ਕਿ ਵੱਧ ਤੋਂ ਵੱਧ ਲੋਕ ਇਸ ਨੂੰ ਫਾਇਦਾ ਉਠਾ ਸਕਣ। ਸ਼ੁਕਰੀਆ ਜੀ, ਮਿਹਰਬਾਨੀ।